ਹਾਂਜੀ, ਕਹਿੰਦੇ ਜਦੋਂ ਉਹ ਅਕਾਲ ਪੁਰਖ ਵਾਹਿਗੁਰੂ ਕਿਸੇ ਤੇ ਮਿਹਰਬਾਨ ਹੁੰਦਾ ਤਾਂ ਉਹਦੀਆਂ ਅਗਲੀਆਂ ਪਿਛਲੀਆਂ ਸਾਰੀਆਂ ਗਰੀਬੀਆਂ ਚੱਕ ਦਿੰਦਾ, ਸਾਰੇ ਦੁੱਖ ਧੋ ਦਿੰਦਾ। ਇੰਨਾ ਪੈਸਾ ਆਉਂਦਾ ਕਿ ਛੱਪੜ ਫਾੜ ਕੇ, ਆਪਾਂ ਜਿਵੇਂ ਇੱਕ ਕਹਾਵਤ ਬਣੀ ਹੋਈ ਆ, ਪੈਸੇ ਦਿੰਦਾ। ਪਰ ਕਦੇ-ਕਦੇ ਕਿਸਮਤ ਐਸਾ ਖੇਡ ਖੇਡਦੀ ਆ ਵੀ ਪੈਸਾ ਆ ਕੇ ਵੀ ਕੋਲੇ ਨਹੀਂ ਆਉਂਦਾ। ਦੋ ਘਟਨਾਵਾਂ ਨੇ, ਇੱਕ ਪੰਜਾਬ ਦੀ ਆ ਤੇ ਇੱਕ ਫਰਾਂਸ ਦੀ ਆ। ਇਹ ਦੋਨੇ ਪਹਿਲਾਂ ਛੋਟੇ-ਛੋਟੇ ਇੱਕ ਕਲਿੱਪ ਸੁਣੋ ਤੁਸੀਂ, ਫਿਰ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਹਾਂ।
Police in France are on the hunt for two thieves who broke into a man's car in Toulouse, stole his credit card, and then used that credit card to buy a lottery ticket. That ticket turned out to be a big winner worth more than five hundred thousand dollars. And now the victim of the, the thievery is offering the thieves quite the deal. Come forward, face no charges, and we can split the earnings.
ਨਾਮ ਵੀ ਲੱਗ ਗਿਆ, ਟਿਕਟ ਵੀ ਆ ਗਈ, ਬੰਦਾ ਵੀ ਆ ਗਿਆ, ਪਰ ਜੇਬ ਖਾਲੀ। ਇਹ ਲੋਟਰੀ ਦੀਆਂ ਟਿਕਟਾਂ ਨੇ ਤੇ ਆਹ ਬੰਦੇ ਦੀ ਨੇ, ਠੀਕ ਹੈ, ਇਹ ਬੰਦੇ ਦੀਆਂ ਲੋਟਰੀ ਦੀਆਂ ਟਿਕਟਾਂ ਨੇ। ਬਾਰਾਂ ਸੌ ਰੁਪਏ ਮੇਰੇ ਕੋਲ ਖਰਚ ਕੇ ਗਿਆ ਇਹ ਦੋ ਸੌ ਸੀਰੀਜ਼ ਪਾ ਕੇ, ਪਰ ਇਹਦੇ ਕੋਲ ਇਨਾਮ ਲੱਗਣ ਦੇ ਬਾਵਜੂਦ ਵੀ ਇਹਨੂੰ ਅਮਾਉਂਟ ਨਹੀਂ ਮਿਲ ਰਹੀ। ਕਿਉਂ ਨਹੀਂ ਮਿਲ ਰਹੀ? ਇਹ ਬੰਦੇ ਨੇ ਟਿਕਟ ਹੀ ਪਾਣੀ ਦੇ ਵਿੱਚ ਧੋ
ਕਈ ਵਾਰ ਐਦਾਂ ਦੀਆਂ ਖੇਡਾਂ ਵੀ ਕਿਸਮਤ ਖੇਡ ਦਿੰਦੀ ਆ ਕਿ ਕੋਈ ਚੀਜ਼ ਸਾਡੀ ਹੋ ਕੇ ਵੀ ਸਾਡੀ ਨਹੀਂ ਹੁੰਦੀ। ਪੰਜਾਬ ਵਾਲਾ ਜਿਹੜਾ ਭਰਾ, ਉਹਨੇ ਇੱਕ ਦਿਨ ਪਹਿਲਾਂ ਟਿਕਟਾਂ ਖਰੀਦੀਆਂ, ਘਰੇ ਗਿਆ ਤੇ ਕੱਢਣੀਆਂ ਭੁੱਲ ਗਿਆ। ਉਹਦੀ ਲੋਟਰੀ ਲੱਗ ਗਈ। ਦੋ ਟਿਕਟਾਂ ਲਈਆਂ ਸੀ ਉਹਨੇ ਤੇ ਦੋਨੇ ਲੱਗੀਆਂ। ਇੱਕ ਟਿਕਟ ਤਾਂ ਬਿਲਕੁਲ ਹੀ ਧੋ ਕੇ ਖਰਾਬ ਹੋ ਗਈ, ਇੱਕ ਟਿਕਟ ਦੇ ਉੱਤੇ ਨੰਬਰ ਦਿਸਦਾ ਸੀ ਮਾੜਾ ਮੋਟਾ, ਪਰ ਉਹ ਵੀ ਟਿਕਟ ਉਹ ਕਿਤੇ ਰਾਹ ਰੂਹ 'ਚ ਹੀ ਡਿੱਗ ਪਈ। ਜਦੋਂ ਉੱਥੇ ਪਹੁੰਚਿਆ ਤਾਂ ਉਹਨੂੰ ਉਹ ਟਿਕਟ ਲੱਭੀ ਨਹੀਂ, ਉਹ ਵੀ ਵੈਸੇ ਪਾਟੀ ਹੋਈ ਸੀ, ਤੇ ਦੂਜੀ ਬਿਲਕੁਲ ਹੀ ਧੋਤੀ ਗਈ। ਖੈਰ, ਉਹਨੂੰ ਵੀ ਕੋਈ ਇਨਾਮ ਨਹੀਂ ਮਿਲਿਆ। ਤੇ ਜਿਹੜੀ ਦੂਜੀ ਸਟੋਰੀ ਆ, ਇਹ ਬੜੀ ਇੰਟਰਸਟਿੰਗ ਆ। ਇਹਦੇ ਵਿੱਚ ਕੀ ਹੁੰਦਾ, ਇੱਕ ਬੰਦਾ, ਉਹਦੀ ਗੱਡੀ ਦੇ ਵਿੱਚ ਚੋਰੀ ਹੁੰਦੀ ਆ ਤੇ ਗੱਡੀ ਦੇ ਵਿੱਚ ਉਹਦਾ ਬਟੂਆ ਪਿਆ ਹੁੰਦਾ। ਇਹ ਫਰਾਂਸ ਦੀ ਗੱਲ ਆ। ਤੇ ਚੋਰ ਉਹਦਾ ਬਟੂਆ ਕੱਢ ਕੇ ਲੈ ਜਾਂਦੇ ਨੇ ਤੇ ਜਾਂਦੇ ਜਾਂਦੇ ਉਹ ਇੱਕ ਬੀਅਰ ਬਾਰ ਤੇ, ਇੱਕ ਠੇਕੇ ਦੇ ਉੱਤੇ ਰੁਕਦੇ ਆ ਤੇ ਉੱਥੇ ਦਾਰੂ ਪੀਣੀ ਸ਼ੁਰੂ ਕਰਦੇ ਆ। ਨਸ਼ੇ ਦੇ ਵਿੱਚ ਉੱਥੇ ਉਹ ਉਸੇ ਕ੍ਰੈਡਿਟ ਕਾਰਡ ਤੋਂ ਲੋਟਰੀ ਖਰੀਦ ਲੈਂਦੇ ਨੇ। ਹੁਣ ਜਦੋਂ ਲੋਟਰੀ ਖਰੀਦਦੇ ਆ ਤਾਂ ਉਹ ਰਾਤ ਨੂੰ ਆਪਣਾ ਨਸ਼ਾ ਪੱਤਾ ਕਰਕੇ ਲੋਟਰੀ ਖਰੀਦ ਕੇ ਤੇ ਘਰੇ ਚਲੇ ਜਾਂਦੇ ਨੇ। ਅਗਲੇ ਦਿਨ ਉਹ ਲੋਟਰੀ ਨਿਕਲ ਆਉਂਦੀ ਆ। ਹੁਣ ਕਿਉਂਕਿ ਉਹ ਚੋਰਾਂ ਨੇ ਲੋਟਰੀ ਖਰੀਦੀ ਆ ਚੋਰੀ ਦੇ ਕਾਰਡ ਤੋਂ, ਹੁਣ ਉਹਨਾਂ ਨੂੰ ਪਤਾ ਜੇ ਤਾਂ ਉਹ ਲੈਣ ਜਾਂਦੇ ਨੇ ਤਾਂ ਵੀ ਮਰਦੇ ਆ, ਜੇ ਨਹੀਂ ਲੈਣ ਜਾਂਦੇ ਤਾਂ ਵੀ ਮਰਦੇ ਆ। ਤੇ ਹੁਣ ਲੋਟਰੀ ਵਾਲਿਆਂ ਨੇ ਜਦੋਂ ਦੇਖਿਆ ਵੀ ਬੰਦਾ ਆਇਆ ਨਹੀਂ ਕਲੇਮ ਕਰਨ, ਤਾਂ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਉਹ ਲੋਟ ਜਿਹੜਾ ਕਾਰਡ ਚੱਲਿਆ ਸੀ, ਕਾਰਡ ਦੇ ਉੱਤੇ ਐਡਰੈਸ ਹੁੰਦਾ, ਤੇ ਉਹਨਾਂ ਨੇ ਐਡਰੈਸ ਦੇ ਉੱਤੇ ਅਪਰੋਚ ਕੀਤਾ ਤੇ ਜਿਹੜਾ ਅਸਲੀ ਬੰਦਾ ਉਹਦਾ ਜਿਹਦਾ ਕਾਰਡ ਸੀ, ਉਹਨਾਂ ਨੂੰ ਕਹਿੰਦਾ ਵੀ ਤੇਰੇ ਕਾਰਡ ਤੋਂ ਤੁਸੀਂ ਜਿਹੜੀ ਲੋਟਰੀ ਖਰੀਦੀ ਆ ਉਹ ਨਿਕਲ ਗਈ। ਤੇ ਉਹ ਕਹਿੰਦਾ ਵੀ ਮੇਰਾ ਤਾਂ ਕਾਰਡ ਚੋਰੀ ਹੋ ਗਿਆ ਸੀ। ਫਿਰ ਉਹਦੇ ਮਨ ਦੇ ਵਿੱਚ ਆਉਂਦਾ ਵੀ ਇਹ ਮੇਰੇ ਕਾਰਡ ਤੋਂ ਨਿਕਲੀ ਆ, ਕਿਉਂਕਿ ਚੱਕਰ ਹੁਣ ਇਹ ਪੈਂਦਾ, ਜਿਹੜੇ ਕਾਰਡ ਤੋਂ ਨਿਕਲੀ ਉਸ ਕਾਰਡ ਦੇ ਕਰਕੇ ਉਹ ਅਪਰੋਚ ਕਰ ਗਏ ਬੰਦੇ ਕੋਲੇ। ਹੁਣ ਉਹ ਜਿਹੜਾ ਬੰਦਾ ਉਹ ਲੋਟਰੀ ਤਾਂ ਨਹੀਂ ਲੈ ਸਕਦਾ ਕਿਉਂਕਿ ਉਹ ਲੋਟਰੀ ਦੀ ਟਿਕਟ ਨਹੀਂ ਉਹਦੇ ਕੋਲੇ, ਟਿਕਟ ਚੋਰਾਂ ਕੋਲੇ ਆ। ਹੁਣ ਉਹ ਬੰਦੇ ਨੇ ਵਕੀਲ ਕੀਤਾ, ਪੁਲਿਸ ਵਾਲਿਆਂ ਨੂੰ ਵੀ ਰਿਕੁਐਸਟ ਕੀਤੀ ਵੀ ਜੇ ਉਹ ਚੋਰ ਮੇਰੇ ਤੱਕ ਪਹੁੰਚ ਕਰਦੇ ਨੇ ਤਾਂ ਤੁਸੀਂ ਉਹਨਾਂ ਦੇ ਉੱਤੇ ਕੋਈ ਕੇਸ ਨਹੀਂ ਕਰਨਾ, ਕਿਉਂਕਿ ਮੇਰਾ ਸਮਾਨ ਚੋਰੀ ਹੋਇਆ ਤੇ ਮੈਂ ਉਹਨਾਂ ਤੇ ਕੋਈ ਕੇਸ ਨਹੀਂ ਕਰ ਰਿਹਾ। ਤੇ ਉਹ ਬਾਰ-ਬਾਰ ਬੰਦਾ ਚੋਰਾਂ ਨੂੰ ਰਿਕੁਐਸਟ ਕਰ ਰਿਹਾ ਆਪਦੇ ਵਕੀਲ ਦੇ ਜ਼ਰੀਏ ਵੀ ਮੈਂ ਤੁਹਾਡੇ ਤੇ ਕੋਈ ਵੀ ਕੇਸ ਨਹੀਂ ਕਰਦਾ, ਤੁਹਾਡਾ ਮੈਂ ਧੰਨਵਾਦ ਕਰਦਾ ਵੀ ਤੁਸੀਂ ਮੇਰਾ ਸਮਾਨ ਚੋਰੀ ਕੀਤਾ, ਮੇਰਾ ਬਟੂਆ ਚੋਰੀ ਕੀਤਾ ਤੇ ਤੁਸੀਂ ਮੇਰੇ ਕਾਰਡ ਦੇ ਉੱਤੋਂ ਲੋਟਰੀ ਖਰੀਦੀ। ਤੇ ਹੁਣ ਉਹ ਉਹਨਾਂ ਦੀਆਂ ਮਿੰਨਤਾਂ ਕਰਦਾ ਵੀ ਤੁਸੀਂ ਆ ਜਾਓ, ਪੰਜ ਲੱਖ ਆਪਾਂ ਜਿੱਤੇ ਆ, ਤੁਸੀਂ ਲੈ ਕੇ ਆ ਜਾਓ ਟਿਕਟ, ਢਾਈ ਲੱਖ ਤੁਹਾਡਾ ਤੇ ਢਾਈ ਲੱਖ ਮੇਰਾ, ਕੇਸ ਵੀ ਤੁਹਾਡੇ ਤੇ ਕੋਈ ਨਹੀਂ। ਪਰ ਹੁਣ ਪਤਾ ਨਹੀਂ ਉਹ ਚੋਰ ਵੀ ਵਿਚਾਰੇ ਮਾੜੀ ਕਿਸਮਤ ਉਹਨਾਂ ਦੀ ਦਚਿੱਤੀ ਦੇ ਵਿੱਚ ਹੋਣੇ ਆ। ਹੁਣ ਜੇ ਤਾਂ ਆਉਂਦੇ ਨੇ ਫਿਰ ਲੋਕਾਂ ਨੂੰ ਉਹਨਾਂ ਦੇ ਚਿਹਰੇ ਦਾ ਪਤਾ ਲੱਗੂ ਵੀ ਕੌਣ ਆ, ਆਇਡੈਂਟੀਟੀ ਉਹਨਾਂ ਦੀ ਲੋਕਾਂ ਦੇ ਸਾਹਮਣੇ ਆਊਗੀ। ਤੇ ਜੇ ਨਹੀਂ ਆਉਂਦੇ ਤਾਂ ਇੰਨੀ ਵੱਡੀ ਰਕਮ ਜਿੱਤੀ ਹੋਈ ਉਹ ਹਾਰਦੇ ਨੇ। ਹੁਣ ਇਹ ਅੱਗੇ ਦੇਖਣ ਯੋਗ ਹੋਊਗਾ ਵੀ ਉਹ ਕੀ ਡਿਸੀਜਨ ਲੈਂਦੇ ਆ ਚੋਰ, ਹਜੇ ਤਾਂ ਉਹਨਾਂ ਨੇ ਕੁਝ ਵੀ ਨਹੀਂ ਦੱਸਿਆ। ਪਰ ਇਹ ਦੋ ਘਟਨਾਵਾਂ ਹੋਈਆਂ ਨੇ, ਦੇਖੋ ਤੁਸੀਂ, ਦੋਨੇ ਬੰਦੇ ਜਿੱਤ ਕੇ ਵੀ ਹਾਰ ਗਏ। ਇੱਦਾਂ ਵੀ ਕਦੇ-ਕਦੇ ਕਿਸਮਤ ਖੇਡ ਖੇਡ ਜਾਂਦੀ ਹੈ, ਇੱਦਾਂ ਵੀ ਕਦੇ-ਕਦੇ ਹੋ ਜਾਂਦਾ ਵਾ। ਖੈਰ, ਇਹ ਜ਼ਿੰਦਗੀ ਦੇ ਰੰਗ ਨੇ ਮਿੱਤਰੋ, ਚੱਲਦੇ ਰਹਿੰਦੇ। ਆਪਾਂ ਅਕਸਰ ਹੀ ਤੁਹਾਨੂੰ ਕਹੀਦਾ ਕਿ ਜ਼ਿੰਦਗੀ ਬਹੁਤ ਖੂਬਸੂਰਤ ਆ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।